ਹਾਂ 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 ਵੀ ਦੱਸ ਦੱਸ ਮੈਂ ਬੋਲਦੀ ਮੈਂ ਵਿਕਰਮ ਰਾਣੀ ਬੋਲ ਰਿਹਾ ਹਾਂ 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 ਮੈਂ ਵਿਕਰਮ ਬੋਲ ਰਿਹਾ ਦੱਸ ਹਾਂ ਮੈਂ ਬੋਲਦੀ ਬੋਲਦਾ ਬਹੁਤ ਮੈਂ ਕਿਹਾ ਮਾਰਾ ਆਇਆ ਪਰ ਇੱਥੇ ਥੋੜੀ ਨਹੀਂ ਆਇਆ ਜੋ ਲਾਦ ਬਚਾਰੀ ਸੁਣੀ ਅਨੰਦੀ ਕਿਹਾ ਮੈਂ ਕਿਹਾ ਆਪ ਸੋਲਵ ਕਰ ਦੂਗੀ ਮੈਂ ਕਿਹਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੜਨਾ ਮਾਰਤਾ ਅਜੇ ਫੇਰ ਕੋਈ ਅਜੇ ਰਾਣਾ ਮਾਰਦਾ ਹੋਲੇ ਮਾਰਦਾ ਕੋਈ ਆਪ ਦੇ ਹਿਸਾਬ ਨਾਲ ਹੀ ਤੁਸੀਂ ਆਪ ਹੀ ਬੰਦੇ ਕਰੀ ਜਾਂਦੇ ਹੋ ਮੈਂ ਤੁਹਾਨੂੰ ਪਤਾ ਤੈਨੂੰ ਹਾਂ ਅੱਡੀ ਕਿਵੇਂ ਕੀ ਅੰਕਿਤ ਕਰੀਏ ਮੈਂ ਮੋਟੇ ਮੋਟੇ ਗੁੜੀਆਂ ਮਾਰੀਆਂ ਰਾਣਾ ਵੀ ਤੇਰੇ ਮੁਖਬਰ ਨਹੀਂ ਸੀਗੇ ਅਜੇ ਰਾਣਾ ਤੇਰਾ ਮੁਖਬਰ ਨਹੀਂ ਸੀ ਤੇ ਜਹਾ ਹੈ ਕੁਕੀ ਤੇਰਾ ਮੁਖਬਰ ਨਹੀਂ ਸੀ ਖਾਣਾ ਆਪਦੇ ਘਰਦਿਆਂ ਵੀ ਸੋ ਆਪਦੇ ਚੁੜਾਠਾਂ ਦੀ ਤੇ ਕੁੜਦਿਆਂ ਦੀ ਗੱਲ ਹੀ ਗੱਲ ਨਹੀਂ ਜੇ ਤੂੰ ਬੰਦੇ ਵਾਲੀ ਗੱਲ ਕਰ ਮੇਰੀ ਠੀਕ ਹੈ ਆਹ ਕੇ ਬਹੁਤ ਫਾਇਦਾ ਨਹੀਂ ਚੱਲੂਗਾ ਨਾ ਬਹੁਤ ਚੰਗੇ ਮੁਖਵਰਨੇ ਠੀਕ ਹੈ ਤੁਸੀਂ ਮਾਰੀ ਜਾਂਦੇ ਹੋ ਫਿਰ ਫਿਰ ਬੇਵਕੂਫੀਆਂ ਨੇ ਜਿਹੜਾ ਅੰਕੀ ਮਰਿਆ ਉਹ ਆਹ ਦੇਖੋ ਪਾਗੇ ਮਰਿਆ ਉਹ ਗੰਦ ਮੜਵਾਉਂਦਾ ਬਟਾ ਉਹ ਦਲੇਰ ਸਿੰਘ ਦੋਵਾਂ ਨਾਲ ਯਾਰੀ ਹੁੰਦੀ ਆ ਬਰਾੜ ਸਾਹਿਬ ਆਪਾਂ ਤੇਰੇ ਦੋ ਬੰਦੇ ਨਾਲ ਯਾਰੀ ਨਹੀਂ ਰੱਖੀ ਸਾਡੇ ਗਰੁੱਪ 'ਚ ਬਹੁਤ ਲਿੱਲੀ ਕਰਦੇ ਫਿਰਦੀ ਆ ਕਦੇ ਉਹ ਫਿਰ ਕਿਸੇ ਹੋਵੇ ਤੇ ਰੱਖੀ ਹੋਵੇ ਮੈਂ ਨਹੀਂ ਰੱਖੀ ਕਦੇ ਚੰਗੀ ਗੱਲ ਆ ਤੁਹਾਨੂੰ ਲੱਗਦਾ ਗਰਮੇ ਤਾਂ ਮੇਰਾ ਤਾਂ ਕੋਈ ਨੰਨੇ ਨਾ ਸਾਹ ਦਾ ਪਰ ਜਿਹੜੀ ਗੱਲਾਂ ਹਰਕਤਾਂ ਦਾ ਪੋਰਟ ਤਾਂ ਜਿਹੜੀ ਵਾਕਿਆਤ ਕਿੱਤ ਦਾ ਆਪਦੀ ਹਲਕਤਾ ਕਰਕੇ ਮਰਿਆ ਉਹ ਠੀਕ ਹੈ ਨਾ ਅੱਛਾ ਆਪ ਵੀ ਕੋਈ ਨਹੀਂ ਕਰਦਾ ਐਕਸਪਲੇਨਿੰਗ ਤੇ ਜਾਖੜ ਨੇ ਤੇ ਕੋਈ ਨੇ ਮੁਹਬਰੀ ਨਹੀਂ ਕੀਤੀ ਤੁਹਾਨੂੰ ਅਗੋਂ ਤਾਂ ਸਾਡੇ ਮਤੇ ਨਹੀਂ ਕਿਹਾ ਤਾਂ ਜ਼ਰੂਰ ਹੈ ਕਿ ਅਸੀਂ ਨਹੀਂ ਕੀਤਾ ਤੂੰ ਵੀ ਕਹਿੰਦਾ ਸੀ ਨਾ ਵੀ ਮੈਂ ਸਾਡਾ ਕੋਈ ਰੋਲ ਨਹੀਂ ਕਰਾ ਆ ਸਰ ਨਰਿੰਦਰ ਨੁੰ ਦਾ ਆਜਣਾ ਹੈਗਾ ਤੁਹਾਡਾ ਨਿਰਦੇਸ਼ ਹੈ ਕਿਦਾ ਬੰਦਾ ਫੁਕਾ ਵੀ ਗੱਲ ਤਾਂ ਨਹੀਂ ਕਰਦੇ ਅੱਤਵਾਦੀ ਵਾਲੇ ਜਿਹਨੇ ਪੈਂਦਾ ਉਹ ਕਹ ਕੇ ਰਹੇ ਨੇ ਐਰ प्रदीप ਦਾ ਇਹ ਕੋਣ ਹੈ ਅੱਜ ਵੀ ਇੱਕ प्रदीप ਮੈਂ ਅੱਜ ਵੀ ਜਿੰਨੇ ਬੇਟਾ ਉਦ ਵਿੱਚ ਪਕਣੀ ਸੀ ਠੀਕ ਹੈ ਅਜੇ ਆ ਮਾਰਿਆ ਤੇ ਮਾਰ ਕੇ ਫੋਨ ਵੀ ਲਾਇਆ ਜਿਹੜੀ ਗੱਲ ਕੀਤੀ ਹੈ ਉਹਦੇ ਤੋਂ ਭੱਜੇ ਨਹੀਂ ਕਦੇ ਭਰਾੜ ਸਾਹਿਬ ਤੁਹਾਨੂੰ ਵੀ ਪਤਾ ਠੀਕ ਹੈ ਮੈਂ ਤੁਹਾਨੂੰ ਫੋਨ ਇਸ ਗੱਲ ਨੂੰ ਲਾਇਆ ਬਾਈ ਜੀ ਜਿੰਨੇ ਮਫਬਰ ਮਰਜ਼ੀ ਬਣਾ ਲਓ ਸਾਡੇ ਗਰੁੱਪ ਚ ਅਸੀਂ ਹਰ ਹੱਦ ਤੱਕ ਜਾਣ ਨੂੰ ਤਿਆਰ ਆ ਠੀਕ ਹੈ ਤੁਸੀਂ ਸਾਡੇ ਦੁਸ਼ਮਣਾਂ ਨੂੰ ਪਰਮਾਨੰਦਾ ਦੇ ਲਿਆ ਕੇ ਆ ਕੇ ਆ ਕਰਤਾਰ ਵਾਲੇ ਸ਼ਹਿਰਾਂ ਨੂੰ ਰਿਮਾਂਡ ਤੇ ਲਿਆ ਕੇ ਜਿਹੜੀ ਸੇਵਾ ਕੀਤੀ ਹੈ ਨਾ ਤੁਸੀਂ ਉਹ ਸਾਨੂੰ ਰੇਂਦੀ ਉਮਰ ਤੱਕ ਯਾਦ ਰਹੂਗੀ ਜੀ ਜਿਹੜਾ ਚਸਕਾ ਜਿਹੜੀ ਚਸਕੇ ਸੇਵਾ ਕੀਤੀ ਹੈ ਨਾ ਰਾਤੀ ਤੋਂ ਪੇਸ਼ ਕਰਵਾ ਕੇ ਆਪਦੇ ਕੋਲੇ ਜਿਹੜਾ ਰਿਮਾਂਡਾ ਵੀ ਸਪੈਸ਼ਲ ਹੋ ਤੁਸੀਂ ਕਮੈਂਟ ਦਿੱਤਾ ਉਹਦਾ ਧੰਨਵਾਦ ਕਰਦਾ ਮੈਂ ਨਾ ਤੁਹਾਡਾ ਚੰਗੀ ਤਰ੍ਹਾਂ ਕਰਾਂਗੇ ਕੋਈ ਮੇਰੇ ਲਈ ਸਾਡੇ ਲਈ ਤੂੰ ਵੀ ਉਹ ਜਹਾ ਉਹ ਵੀ ਉਹ ਜਹਾ ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ ਐਸੀ ਗੱਲ ਆ ਕਿ ਮੈਨੂੰ ਵੀ ਪਤਾ ਆ ਤੇਰੀ ਗੱਲ ਸੁਆਹਦਾ ਕਦੇ ਆ ਤੁਸੀਂ ਬਿਲਕੁਲ ਸਹੀ ਕੰਮ ਕਰਦੇ ਨੌਕਰੀ ਦੇ ਮੁਤਾਬਕ ਕਰਦੇ ਆ ਪਾਈਸੇ ਸਾਲ ਹੋ ਗਏ ਇੰਨੇ ਬਣਾ ਦੇਣਾ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਇਹਨਾਂ ਨੂੰ ਕਿਹੜੇ ਮਾਰਚੋਂ ਸਪੈਸ਼ਲ ਟਰੀਟਮੈਂਟ ਕਿਉਂ ਦਿੱਤਾ ਉਸ ਮਾਰਚੋਂ ਉਹਨਾਂ ਨੂੰ ਕਿਹੜੀਆਂ ਟਰੀਟੀਆਂ ਬਣਾ ਕੇ ਦੱਸੋ ਕੋਈ ਕੁਛ ਜਿਹਨੂੰ ਅਸੀਂ ਕਦੇ ਨਹੀਂ ਦੁੱਤਾ ਰਿਕ ਨੂੰ ਜੁੱਤੀ ਮਾਰੀ ਦੀ ਆ ਉਹੀ ਫੁੱਟਿਆਂ ਨੇ ਮਾਰੀ ਉਹੀ ਉਹਨਾਂ ਦੇ ਸਾਡੇ ਲਈ ਸਭ ਰਾਹ ਠੀਕ ਹੈ ਨਾ ਉਹ ਫੁੱਟਿਆਂ ਕਰੀ ਜਾਵਾ ਆਉਂਦੀ ਹੈ ਸਾਡਾ ਤਾਂ ਸਾਡੇ ਆਪ ਦਾ ਜਦੋਂ ਹੋਊਗਾ ਤੇ ਕਰੋ ਗੱਲ ਕਿ ਤਾਂ ਅਸੀਂ ਬਿਲਕੁਲ ਨਹੀਂ ਬਚਣਾ ਨਹੀਂ ਠੀਕ ਹੈ ਨਾ ਅਸੀਂ ਰਾਤ ਦੇ ਵਿੱਚ ਨੰਬਰ ਵਿੱਚ ਰਾਤ ਵੀ ਬਹੁਤ ਕੋਲ ਆਈ ਨਜ਼ਰਿਆਂ हां ਮੈਂ ਕਰ ਰਹੇ ਸੀ ਮੈਂ ਹੀ ਕਰਾਂ ਮੈਂ ਤੁਹਾਨੂੰ ਇੰਨੀ ਗੱਲ ਕਹੀ ਨਾ ਪੁਲਿਸਿੰਗ ਕਰ ਰਹੇ ਹੋ ਨਿਰਪੱਖ ਕਰ ਲੋ ਇਹਨਾਂ ਚਿੱਟਿਆਂ ਦੇ ਸਾਗਲਰਿਆਂ ਨੂੰ ਤੁਸੀਂ ਸਪੈਕਟ ਮਾਫ਼ੀ ਇਹ ਕੰਮ ਕਰਿਆ ਨਾ ਕਰੀਏ ਠੀਕ ਹੈ ਨਾ ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਤੈਨੂੰ ਕਹਿੰਦਾ ਹਾਂ ਤੂੰ ਤਾਂ ਇੱਥੇ ਨਹੀਂ ਖੜਿਆ ਕੰਮ ਨਹੀਂ ਕੀਤਾ ਕੁਛ ਨਹੀਂ ਦੀ ਆਰਦੀਪ ਆਲਾ ਫਿਰ ਆਰਪੀ ਜੀ ਚ ਨਰੇਸ਼ ਆ ਗਿਆ ਇਹ ਤੂੰ ਕੰਮ ਸੀਗੇ ਆਪਣੀ ਗੱਲ ਨਹੀਂ ਆਈ ਸੀ ਓ ਬਾਈ ਕਾ ਕਰ ਰੰਗ ਠੀਕ ਹੈ ਨਾ ਪ੍ਰੇਮੀ ਛੱਡ ਮੇਰਾ ਆਰ ਪੀ ਜੀ ਟਾਕ ਕਿਉਂ ਕਰਾ ਫਿਰ ਇੰਟੈਲੀਜੈਂਸ ਤੇ ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ ਬੰਦਾ ਜੇ ਨਹੀਂ ਜੇ ਜੂਰੀਆਂ ਨਾਲ ਕਾਹਦੀ ਦੇਤੇ ਤੇ ਮੁਝੇ ਕਿਉਂ ਮਾਰੇ ਆ ਬੰਦੇ ਆ ਕੇ ਉੱਤੇ ਉਹਦੇ ਘੋੜੇ ਜਿੰਨੇ ਵੀ ਆ ਸਾਰੇ ਖਰਾਬ ਆ ਉਹ ਬੰਦ ਕਰ ਉਹ ਅਸੀਂ ਕਿਸੇ ਨੂੰ ਕੋਈ ਸਪੈਸ਼ਲ ਰੀਟ ਨਹੀਂ ਦਿੰਦੇ ਮਤਲਬ ਕੋਈ ਦਿੱਤੀ ਆ ਨਾ ਤੁਹਾਨੂੰ ਨਾ ਇਹਨੂੰ ਠੀਕ ਹੈ ਨਾ ਬਿਲਕੁਲ ਨਹੀਂ ਦਿੰਦੇ जरा गलत काम करूगा कानून ना जिम्मे तू मारो मार तो बिलकुल नहीं बर्दाश्त करा जिन्नी गल है ठोके करा सही काम करा ਸਮਾਗਲਾਂ ਦੀ ਮਦਦ ਨਾ ਕਰੋ ਲੋਕਾਂ ਨੂੰ ਇਹਦਾ ਨਹੀਂ ਪਹਿਲਾਂ ਨਾ ਕਰੋ ਪੰਜਾਬ ਵਿੱਚ ਇਹ ਚਿੱਟੇ ਆ来 ਕਰਤੇ ਬਾਈ ਜੀ ਆ ਗੱਲ ਕਹਿ ਰਹੇ ਆ ਤੁਹਾਨੂੰ ਨਾ ਕਰੋ ਇਹ ਵੀ ਮਾਤਿਆਂ ਦੀ ਬੋਖੜੀਆਂ ਹੋਣ ਬਹੁਤ ਕਿਤੋਂ ਮਿਲ ਜਾਣੀਆਂ ਨਾ ਜਿਹੜਾ ਉਹ ਟੋਕੇ ਪਹਿਲਾਂ ਹੀ ਬਹੁਤ ਦੁਨੀਆ ਦੇ ਵਿੱਚ ਬੈਠੀ ਆ ਠੀਕ ਹੈ ਤੇ ਚਸਕੀਆਰ ਦੀਆਂ ਝੜਮਾਂ ਨੂੰ ਤੁਸੀਂ ਜਿਹੜੀ ਸ਼ਹਿ ਦੇ ਰਹੇ ਹੋ ਨਾ ਤੇ ਭਾਈ ਜੀ ਇਹਨਾਂ ਨੇ ਕੋਈ ਚੰਗਾ ਕੰਮ ਕੀਤਾ ਮੈਨੂੰ ਦੱਸੋ ਕਿਹੜਾ ਚੰਗਾ ਕੰਮ ਕੀਤਾ ਇਹਨੇ ਚਲੋ ਅਸੀਂ ਤਾਂ ਚੰਗਾ ਕੋਈ ਨਹੀਂ ਕੀਤਾ ਹੋਣਾ ਅਸੀਂ ਪ੍ਰੇਮ ਦੀ ਮਾਰ ਤੱਕ ਕੁਝ ਵੀ ਨਹੀਂ ਹੁੰਦੀ ਆਂਦੀ ਆਂਦੀ ਹੋਣੀ ਪੁੱਤ ਜੀ ਸਾਫ਼ ਅਸੀਂ ਇਹਦੇ ਨੂੰ ਸ਼ਹਿ ਦੇਣਾ ਗਲਤ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਸਾਫ਼ ਤੈਨੂੰ ਦੱਸਤਾ ਦੇਖਿਆ ਨਹੀਂ ਕਰਾਂ ਬਿਲਕੁਲ ਸੁਣੋ ਮੇਰੇ ਪਾਸੇ ਜਵੰਦਰੇ ਵਾਲੀ ਸਟੇਸ਼ਨ ਆਪਾਂ ਪੂਆ ਕਾਫੀ ਖੇਤਰਾਂ ਕਿ ਹੈ ਤੇ ਤੁਸੀਂ ਮੈਨੂੰ ਕੁੰਡੀ ਕਰਿਆ ਨਾ ਗੁੱਟੇ ਕੇ ਦੁਪਰ ਬੱਤੀਆਂ ਨੂੰ ਮਲਾਂ ਦਾ ਅਸਰ ਹੈ ਨਾ ਮੈਨੂੰ ਲੋੜ ਆ ਤੈਨੂੰ ਇਹ ਪਸੰਦ ਦੀ ਤੈਨੂੰ ਮੈਂ ਇਹਨਾਂ ਦਾ ਜਿਹੜਾ ਤੂੰ ਸਾਨੂੰ ਕੀ ਹੈ ਠੀਕ ਹੈ ਨਾ ਆ ਤੇ ਮੈਂ ਗੱਲ ਕਰੀ ਗੱਲ ਹੀ ਕਹਿੰਦਾ ਮੁਖਬਰ ਆਏਂਗੇ ਤੁਸੀਂ ਥੋੜੀ ਹਾਂਜੀ ਤਾਨੂੰ ਕੁਝ ਨਹੀਂ ਪਤਾ ਤੇ ਤੈਨੂੰ ਲੱਗਦਾ ਅਸੀਂ ਨਾ ਸੀ ਕੁਝ ਬਣਤਾਇਆ ਨਾ ਬਣਾਈਏ ਅਸੀਂ ਸਹੀ ਕੰਮ ਕੀਤਾ ਉਹੀ ਕਰਾਂਗੇ ਤੂੰ ਨਹੀਂ ਹੱਥੀਂ ਤੂੰ ਵੀ ਆਹ ਉਹਦਾ ਕੰਮ ਕਰਨਾ ਤੂੰ ਆਪਦੇ ਕੰਮ ਕਰੀ ਜਾ ਨੇ ਕੋਈ ਨਹੀਂ ਦੇਖ ਲਾਂਗੇ ਅਸੀਂ ਚੰਡੀਗੜ੍ਹ ਚ ਆ ਕੇ ਜਿਹਨ ਭਰਾ ਮਾਰ ਕੇ ਉੱਥੇ ਤੁਹਾਨੂੰ ਸਬੂਤ ਨਹੀਂ ਮਿਲਿਆ ਕਹਿੰਦੀ ਪੁਲਸਾ ਤੁਸੀਂ ਬਰੀ ਹੋ ਗਏ ਬੰਦੇ ਕੀ ਪੁਲਸ ਵਰਕ ਕੀਤਾ ਤੁਸੀਂ ਕਿਹੜੇ ਕਿਹੜਾ ਭਰਾ ਮਾਰ ਕੇ ਮੈਂ ਕਿਰਦਾ ਉਜੇ ਤਾਂ ਜੋ ਸਹੀ ਹੈ ਮੈਂ ਤੈਨੂੰ ਇਹ ਕਹਿ ਰਿਹਾ ਹਾਂ ਕਿ ਜੇ ਤੂੰ ਗਲਤ ਕਰੂਗਾ ਬਿਲਕੁਲ ਨਹੀਂ ਆਉਣਾ ਉਹ ਕਾਨੂੰਨ ਮੁਤਾਬਕ ਬਣਦਾ ਪਰ ਚਾਹਨਾ ਨਹੀਂ ਕਿ ਬਾਅਦ ਵਿੱਚ ਦੂਹੋਂਗਾ ਰੈਟਲੀਏਸ਼ਨ ਚ ਅਸੀਂ ਉਹ ਕਰਾਂਗੇ ਇਹਦੇ ਵਿੱਚ ਕੋਈ ਵੀ ਗੱਲ ਨਹੀਂ ਤੂੰ ਫੋਨ ਕਰਕੇ ਮੈਂ ਮਾਰਤਾ ਨਹੀਂ ਮਾਰਤਾ ਉਹ ਸਿਰਾ ਉਹ ਵੀ ਛੋਟੇ ਮੁਖਬਰਾ ਕੋਈ ਸਾਨੂੰ ਮੁਖਬਰਾ ਨਹੀਂ ਲੋੜ ਨਹੀਂ ਸਾਡੇ ਕੋਲ ਕੋਈ ਗੱਲ ਨਹੀਂ ਬਹੁਤ ਖੁਸ਼ਾ ਠੀਕ ਹੈ ਨਾ